ਹੁਣ ਅਸੀਂ ਆਹ ਗੇਟ ਕੋ ਕ੍ਰਾਸ ਕਰਾਂਗੇ, ਸਾਗਰਮਾਤਾ ਨੈਸ਼ਨਲ ਪਾਰਕ ਦਾ ਗੇਟ, ਤੇ ਇੱਥੋਂ ਅਸੀਂ ਉਹ ਕ੍ਰਾਸ ਕਰਕੇ ਅਸੀਂ ਸਾਗਰਮਾਤਾ ਨੈਸ਼ਨਲ ਪਾਰਕ ਦੇ ਅੰਦਰ ਵੜ ਜਾਵਾਂਗੇ। ਤੇ ਇਹਨੂੰ ਘੁਮਾ ਕੇ, ਇਹ ਗੁੱਡ ਲੱਕ ਦੀ ਨਿਸ਼ਾਨੀ ਹੈ, ਗੁੱਡ ਲੱਕ ਦਿੰਦਾ ਹੈ। ਹੁਣ ਇੱਥੋਂ ਅਸੀਂ ਵੜ ਗਏ ਸਾਗਰਮਾਤਾ ਨੈਸ਼ਨਲ ਪਾਰਕ ਤੇ ਅਸੀਂ ਹੁਣ ਆਹ ਪੁਲ ਕ੍ਰਾਸ ਕਰਾਂਗੇ। ਬਹੁਤ ਸੋਹਣੀ ਜਗ੍ਹਾ ਵਾ ਜੀ, ਆ ਸਕਦੇ ਹੋ ਜ਼ਰੂਰ ਆਇਓ ਇੱਧਰ ਨੂੰ ਐਵਰੈਸਟ ਬੇਸ ਕੈਂਪ ਦੇ ਟਰੈਕ ਤੇ।
Bye.
Krishan, 360 degree view bro. ਆ 360 ਵਿਊ ਬਣਾਇਆ ਤੇ ਆ ਮੈਂ ਆ enjoying my full life.
Bye.
Bye.
I need to go, man.
Yeah man. ਤੇ ਦੋਸਤੋ, ਇਹ ਹੈਗੀ ਹੈ ਜ਼ੋਰਸਲੇ ਵਿਲੇਜ ਤੇ ਇੱਥੇ ਅਸੀਂ ਕੁਝ ਖਾਣ ਨੂੰ ਰੁਕ ਗਏ ਕਿਉਂਕਿ ਇਹ ਤੋਂ ਬਾਅਦ ਨਾਮਚੇ ਬਾਜ਼ਾਰ ਤੱਕ 4 ਕਿਲੋਮੀਟਰ ਆ ਤੇ ਘਣਾ ਜੰਗਲ ਆ, ਕੁਝ ਖਾਣ ਨੂੰ ਨਹੀਂ, ਕੁਝ ਪੀਣ ਨੂੰ ਨਹੀਂ। ਇੱਥੇ ਖਾ ਕੇ ਹੁਣ ਇੱਥੋਂ ਫਿਰ ਅੱਗੇ ਅਸੀਂ ਵਧਾਂਗੇ। ਲੱਗਦਾ ਸਾਨੂੰ 6-7 ਵੱਜ ਜਾਣਗੇ ਪਹੁੰਚਦੇ ਪਹੁੰਚਦੇ ਉੱਥੇ ਤੇ ਇਸ ਟਾਈਮ 1:15 ਦਾ ਟਾਈਮ ਹੋਇਆ ਤੇ ਰੋਟੀ ਖਾਂਦੇ ਖਾਂਦੇ ਤਾਂ ਤੁਰਦੇ ਤੁਰਦੇ ਮੈਨੂੰ ਲੱਗਦਾ 2 ਵੱਜ ਜਾਣੇ ਸਾਨੂੰ ਇੱਥੋਂ। ਬਾਕੀ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ। ਤੇ ਆਹ ਵਾ ਜ਼ੋਰਸਲੇ ਵਿਲੇਜ, ਐਵਰੈਸਟ ਬੇਸ ਕੈਂਪ ਦੇ ਟਰੈਕ ਤੇ ਜਾਂਦੇ ਹੋਏ ਇੱਧਰ ਨੂੰ ਐਵਰੈਸਟ ਬੇਸ ਕੈਂਪ ਟਰੈਕ ਆ ਤੇ ਆਹ ਵਾ ਵਿਲੇਜ, ਦੇਖੋ ਕਿੰਨੀ ਸੋਹਣੀ ਵਿਲੇਜ ਆ, ਹੈ ਨਾ ਬਿਊਟੀਫੁਲ? ਦੇਖੋ 360 ਵਿਊ ਤੇ ਵਿਊ ਦੇਖੋ ਕਿੰਨਾ ਸੋਹਣਾ ਵਾ ਪਿੱਛੋਂ। ਤੇ ਅਸੀਂ ਜਾਣਾ ਹੁਣ ਇੱਧਰ ਨੂੰ ਨਾਮਚੇ ਬਾਜ਼ਾਰ।
Yeah.
Yeah brother, come on.
Yes.
ਤੇ ਦੇਖੋ ਦੋਸਤੋ, ਹੁਣ ਆਹ ਚੜਾਈ ਚੜ੍ਹਨੀ ਆ ਉੱਤੇ ਨੂੰ।
Yo, this side
Yeah, we have to climb this. That one is very dangerous. Okay, ਤੇ ਹੁਣ ਅਸੀਂ ਇੱਧਰ ਨੂੰ ਜਾਵਾਂਗੇ ਉੱਤੇ ਨੂੰ ਸਿੱਧਾ। ਤੇ ਦੋਸਤੋ, ਉਹ ਜਿਹੜਾ ਉੱਤੇ ਵਾਲਾ ਵਾ ਨਾ, ਉਹ ਫੇਮਸ ਹਿਲਰੀ ਬ੍ਰਿਜ ਆ ਜਿਹੜਾ ਉੱਤੇ ਵਾਲਾ ਵਾ। ਤੇ ਬੰਦਾ ਸੀਗਾ, ਉਹਨੇ ਸ਼ਾਇਦ 1952 ਚ ਪਤਾ ਨਹੀਂ ਕਦੋਂ ਇੱਥੇ ਪਹਿਲਾ ਬੰਦਾ ਸੀ ਜਿਹਨੇ ਇੱਥੇ ਚੜ੍ਹਾਈ ਕੀਤੀ ਸੀ ਐਵਰੈਸਟ ਬੇਸ ਕੈਂਪ ਤੇ, ਤੇ ਉਹ ਬੰਦੇ ਦੇ ਨਾਂ ਤੇ ਇਹ ਬਣਿਆ। ਤੇ ਹੁਣ ਅਸੀਂ ਉਹਨੂੰ ਪਾਸ ਕਰਾਂਗੇ। ਮਜ਼ਾ ਆ ਗਿਆ ਯਾਰ, ਥੋੜਾ ਔਖਾ ਵਾ ਪਰ we are enjoying. What happen? <laughs> Come come. ਤੇ ਆਹ ਵਾ ਫੇਮਸ ਹਿਲਰੀ ਬ੍ਰਿਜ ਜਿਹੜਾ ਮੈਂ ਤੁਹਾਨੂੰ ਅਜੇ ਪਿੱਛੇ ਦੱਸਿਆ ਵਾ। ਤੇ ਆਪਾਂ ਉਹਦੇ ਉੱਤੇ ਥੱਲੇ ਆ ਬੰਜਿੰਗ ਜੰਪਿੰਗ ਕਰਾਉਂਦੇ ਆ ਉਹ ਵਾਲੇ ਪੁਲ ਤੇ। ਦੇਖੋ ਕਿੰਨੀ ਸੋਹਣੀ ਜਗ੍ਹਾ ਹੈ ਨਾ, ਘੈਂਟ। <laughs> Yo brother. <laughs> Very good view. Yeah. See the view. Oh. Ah.